ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਇਮਲੀ ਦੀ ਚਟਨੀ ਬਣਾਉਂਦੇ ਆ। ਇਹ ਆਪਾਂ ਨਾ ਇਮਲੀ ਦਾ ਇੱਕ ਪੈਕਟ ਸੀਗਾ ਤੇ ਇਹਨੂੰ ਨਾ ਮੈਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ। ਆਹ ਦੇਖੋ। ਤੇ ਇੱਧਰ ਆਪਾਂ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਇਹ ਗੁੜ ਲਿਆ ਤੇ ਇਹਦੀ ਇੱਕ ਗਲਾਸ, ਇੱਕ ਤੋਂ ਨਹੀਂ, ਅੱਧਾ ਗਲਾਸ ਪਾਣੀ ਦਾ ਪਾਵਾਂਗੇ ਆਪਾਂ। ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਬਸ ਇਹਨੂੰ ਆਪਾਂ ਘੋਲਣਾ ਹੀ ਹੈ, ਇਹਦੀ ਚਾਸ਼ਨੀ ਨਹੀਂ ਬਣਾਉਣੀ ਹੈਗੀ। ਗਰਮ ਪਾਣੀ ਦੇ ਵਿੱਚ ਨਾ ਜਲਦੀ ਘੁਲ ਜੂਗਾ। ਤੇ ਆਪਾਂ ਪਕੌੜਿਆਂ ਵਾਸਤੇ ਘਰ ਦੀ ਚਟਨੀ ਹੀ ਬਣਾਵਾਂਗੇ, ਕਿਉਂਕਿ ਮੈਂ ਨਾ ਇਹ ਚਟਨੀ ਘਰੇ ਬਣਾ ਕੇ ਰੱਖ ਲੈਂਦੀ ਹੁੰਦੀ ਆ, ਆਪਣਾ ਮਹੀਨਾ ਡੇਢ ਮਹੀਨਾ ਵਧੀਆ ਲੰਘ ਜਾਂਦਾ। ਤੇ ਹੁਣ ਆਪਾਂ ਫੇਰ ਬਣਾ ਕੇ ਰੱਖ ਲਾਂਗੇ, ਨਾਲੇ ਆਪਣਾ ਦੀਵਾਲੀ ਦਾ ਕੰਮ ਸਰ ਜੂਗਾ ਤੇ ਨਾਲੇ ਜਿਹੜੀ ਵਧੂਗੀ ਉਹ ਆਪਣੀ ਬਾਅਦ ਵਿੱਚ ਕੰਮ ਆ ਜੂਗੀ। ਇਹ ਨਾ ਆਪਣਾ ਗੁੜ ਘੁਲ ਗਿਆ ਤੇ ਗੈਸ ਆਪਾਂ ਬੰਦ ਕਰ ਦਿੰਦੇ ਹਾਂ, ਠੰਡਾ ਹੋ ਜਾਂਦਾ ਤੇ ਫਿਰ ਆਪਾਂ ਇਹਦੀ ਚਟਨੀ ਬਣਾਉਂਦੇ ਹਾਂ। ਬਸ ਇਹਨੂੰ ਮੈਂ ਉਤਾਰ ਦਿੰਦੀ ਥੋੜਾ ਜਿਹਾ, ਇਹਨੂੰ ਐ ਨਾ ਹਿਲਾ ਜੇ ਦਿੰਦੇ ਆ, ਜਲਦੀ ਠੰਡਾ ਹੋ ਜਾਊਗਾ। ਇੱਧਰ ਨਾ ਆਪਾਂ ਨਾਲ ਦੀ ਨਾਲ ਭਾਂਡੇ ਧੋ ਲੈਂਦੇ ਆ। ਮੈਂ ਭਾਂਡੇ ਤਾਂ ਧੋ ਲਏ, ਸੌਰੀ, ਮਾਂਜ ਲਏ। ਮੈਂ ਧੋਣ ਲੱਗ ਗਈ ਸੀ, ਮੈਂ ਕਿਹਾ ਫਿਰ ਵਾਰ-ਵਾਰ ਨਾ ਵੀਡੀਓ ਬੰਦ ਕਰਨੀ ਔਖੀ ਹੋ ਜਾਂਦੀ ਹੈ।
ਇੱਧਰ ਨਾ ਨਾਲ ਮੈਂ ਇੱਕ ਛੋਟਾ ਜਿਹਾ ਡਸਟਬਿਨ ਰੱਖਿਆ ਹੋਇਆ, ਤੇ ਜੋ ਵੀ ਚਾਹ ਪੱਤੀ ਹੁੰਦੀ ਆ, ਉਹ ਵੀ ਮੈਂ ਪੁਣ ਕੇ ਨਾ ਉਹਦੇ ਡਸਟਬਿਨ 'ਚ ਹੀ ਪਾ ਦਿੰਦੀ ਹੁੰਦੀ ਆ। ਤੇ ਜੋ ਕੋਈ ਸਬਜ਼ੀ ਦਾ ਕੁਛ ਵੀ ਹੁੰਦਾ, ਕੋਈ ਛਿਲਕਾ ਵਗੈਰਾ, ਉਹ ਸਾਰਾ ਨਾ ਨਾਲ ਦੀ ਨਾਲ ਹੀ ਆਪਾਂ ਡਸਟਬਿਨ 'ਚ ਪਾ ਦਿੰਦੇ ਹਾਂ। ਫਿਰ ਨਾ ਸਿੰਕ ਵਗੈਰਾ ਖਰਾਬ ਨਹੀਂ ਹੁੰਦੀ ਤੇ ਨਾਲੀਆਂ ਵੀ ਜਿਹੜੀਆਂ ਹੈਗੀਆਂ ਬਲੌਕ ਨਹੀਂ ਹੁੰਦੀਆਂ ਹੈਗੀਆਂ। ਸਭ ਤੋਂ ਪਹਿਲਾਂ ਨਾ ਆਪਾਂ, ਮੈਂ ਜ਼ਿਆਦਾ ਬਰਤਨ ਨਹੀਂ ਉਹ ਕੀਤੇ ਗੇ। ਆਪਾਂ ਜਿਹੜੀ ਕੜਾਹੀ ਦੇ ਵਿੱਚ ਬਣਾਉਣਾ ਨਾ, ਇਸੇ ਦੇ ਵਿੱਚ ਹੀ ਆਪਾਂ ਇਹ ਜਿਹੜੀ ਇਮਲੀ ਆ, ਇਮਲੀ ਦਾ ਜਿਹੜਾ ਸਾਦਾ ਨਾ ਇਹ ਸਾਰਾ, ਸੌਰੀ, ਰਸ ਜਿਹਾ ਆਪਾਂ ਇਹਦੇ ਵਿੱਚ ਸਾਰਾ ਕੱਢ ਲਾਂਗੇ। ਇਸ ਤਰ੍ਹਾਂ ਮਸਲ ਮਸਲ ਕੇ ਸਾਰਾ ਆਪਾਂ ਇਹਦਾ ਜਿਹੜਾ ਹੈਗਾ ਪਲਪ ਸਾਰਾ ਕੱਢ ਲਾਂਗੇ। ਇੱਦਾਂ ਚੰਗੀ ਤਰ੍ਹਾਂ ਭਿੱਜੀ ਹੋਵੇ ਤਾਂ ਸਾਰਾ ਵਧੀਆ ਨਿਕਲ ਜਾਂਦਾ। ਮੋਟੀ ਛਾਨਣੀ ਲੈ ਲਓ, ਉਹਦੇ ਨਾਲ ਵਧੀਆ ਨਿਕਲ ਜਾਂਦਾ। ਇਹਨੂੰ ਫਿਰ ਇਹਦੇ ਵਿੱਚ ਪਾ ਲਾਂਗੇ ਤੇ ਫਿਰ ਥੋੜ੍ਹਾ ਜਿਹਾ ਫਿਰ ਪਾਣੀ ਪਾ ਲਾਂਗੇ, ਬਿਲਕੁਲ ਥੋੜ੍ਹਾ ਜਿਹਾ, ਬਸ ਇਹਨੂੰ ਗਿੱਲਾ ਹੀ ਕਰਨਾ, ਕਿਉਂਕਿ ਨਾ ਥੋੜ੍ਹਾ ਥੋੜ੍ਹਾ ਪਾਣੀ ਜਦੋਂ ਪਾਵਾਂਗੇ ਤਾਂ ਇਹ ਫਿਰ ਨਾ ਚੰਗੀ ਤਰ੍ਹਾਂ ਇਹ ਨਿਕਲ ਜੂਗਾ ਆਪਣਾ। ਇਹ ਆਪਣੀ ਸਾਰੀ ਇਹ ਨਾ ਇਮਲੀ ਦਾ ਇਹ ਪਲਪ ਨਿਕਲ ਗਿਆ ਤੇ ਆਪਾਂ ਇਹਨੂੰ ਇੱਧਰ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਆਹ ਦੇਖੋ, ਗਾੜ੍ਹਾ ਗਾੜ੍ਹਾ ਨਿਕਲਿਆ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਕੱਢਿਆ ਇਹ। ਤੇ ਹੁਣ ਆਪਾਂ ਨਾ ਇਹਦੇ ਵਿੱਚ ਗੁੜ ਵੀ ਕਰ ਲਾਂਗੇ।
ਇੱਧਰ ਆਪਾਂ ਗੈਸ ਚਲਾ ਲੈਂਦੇ ਹਾਂ। ਗੈਸ ਜਗਾ ਕੇ ਆਪਾਂ ਇਹਨੂੰ ਉੱਤੇ ਰੱਖ ਦਿੰਦੇ ਹਾਂ। ਪਹਿਲਾਂ ਫੁੱਲ ਆਂਚ ਦੇ ਉੱਤੇ ਆਪਾਂ ਬਣਾਵਾਂਗੇ। ਵਿੱਚ ਵਿੱਚ ਆਪਾਂ ਇਹਨੂੰ ਹਿਲਾਈ ਜਾਵਾਂਗੇ ਵੀ ਨੀਚੇ ਨਾ ਲੱਗੇ। ਇਹਨੂੰ ਚੰਗੀ ਤਰ੍ਹਾਂ ਵਿੱਚ ਘੋਲ ਦਿੰਦੇ ਹਾਂ। ਜੇ ਬਾਈ ਚਾਂਸ ਕਈ ਵਾਰੀ ਤੁਹਾਡਾ ਕੀ ਨਾਮ ਆ, ਖੱਟੀ ਹੁੰਦੀ ਹੈ ਇਮਲੀ ਜ਼ਿਆਦਾ, ਤੁਹਾਨੂੰ ਲੱਗਦਾ ਵੀ ਇਹ, ਤਾਂ ਇਹਦੇ ਵਿੱਚ ਨਾ ਤੁਸੀਂ ਥੋੜ੍ਹੀ ਬਹੁਤੀ ਚੀਨੀ ਵੀ ਪਾ ਸਕਦੇ ਆ ਥੋੜ੍ਹੀ ਜਿਹੀ, ਤੇ ਜਾਂ ਤੁਸੀਂ ਗੁੜ ਨੂੰ ਫਿਰ ਥੋੜ੍ਹਾ ਜਿਹਾ ਪੀਸ ਕੇ ਵੀ ਪਾ ਸਕਦੇ ਆ। ਵੈਸੇ ਤਾਂ ਜਿਹੜਾ ਆਪਾਂ ਪਾਇਆ ਮਿੱਠਾ, ਇਹ ਬਿਲਕੁਲ ਸਹੀ ਆ। ਕਈ ਵਾਰੀ ਹੁੰਦਾ ਨਾ ਘੱਟ ਵੱਧ ਕਰਨ ਦਾ, ਤਾਂ ਉਹ ਤੁਸੀਂ ਕਰ ਸਕਦੇ ਹੋ। ਇੱਧਰ ਆਪਣਾ ਇਹਨੂੰ ਉਬਾਲਾ ਆਉਣ ਲੱਗ ਗਿਆ ਤੇ ਆਪਾਂ ਇਹਨੂੰ ਹਿਲਾ ਦਿੰਨੇ ਆ। ਤੇ ਹੁਣ ਨਾ ਇਹਦੀ ਆਂਚ ਥੋੜ੍ਹੀ ਜਿਹੀ ਘੱਟ ਕਰ ਦਿੰਨੇ ਆ। ਤੇ ਇੱਧਰ ਆਪਾਂ ਕੱਦੂ ਲੈ ਲਿਆ ਤੇ ਕੱਦੂ ਦੀ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਇਹਨੂੰ ਛਿੱਲਦੀ ਆ ਮੈਂ, ਛਿੱਲ ਕੇ ਤੇ ਫੇਰ ਬਣਾਉਂਦੀ ਆ। ਆਪਣਾ ਨਾ ਇਹ ਇਸ ਤਰ੍ਹਾਂ ਇੰਨੀ ਗਾੜ੍ਹੀ ਬਣ ਗਈ ਤੇ ਹੁਣ ਜਦੋਂ ਆਪਾਂ ਇਹ ਠੰਡੀ ਹੋ ਗਈ ਤੇ ਇਹ ਬਿਲਕੁਲ ਜਿਹੜੀ ਆਪਾਂ ਟੋਮੈਟੋ ਕੈਚਅਪ ਲੈ ਕੇ ਆਉਂਦੇ ਆ ਨਾ, ਉਸ ਤਰ੍ਹਾਂ ਬਣ ਜੂਗੀ। ਤੇ ਇਹਦੇ ਵਿੱਚ ਨਾ ਆਪਾਂ ਥੋੜ੍ਹੀ ਜਿਹੀ ਇਹ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਇਆ ਤੇ ਭੁੰਨਿਆ ਹੋਇਆ ਜੀਰਾ, ਥੋੜ੍ਹਾ ਜਿਹਾ ਇਹ ਵਾਈਟ ਨਮਕ ਆ, ਟਾਟਾ ਨਮਕ ਜਿਹੜਾ ਬਣਾਉਂਦੇ ਆ, ਇਹ ਕਾਲਾ ਨਮਕ ਆ, ਤੇ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਈ ਹੋਈ ਆ, ਤੇ ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜੇ ਤਾਂ ਤੁਸੀਂ ਇੱਕ ਅੱਧੇ ਦਿਨ 'ਚ ਇੱਕ ਦੋ ਦਿਨਾਂ 'ਚ ਖਾਣੀ, ਫਿਰ ਤਾਂ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਪਾ ਸਕਦੇ ਆ, ਜਿਵੇਂ ਦਾਖਾਂ ਪਾਉਣੀਆਂ, ਹੋਰ ਜੋ ਵੀ ਜੇ ਤੁਸੀਂ ਪਾਉਣਾ ਉਹ ਪਾ ਸਕਦੇ ਆ। ਤੇ ਮੈਂ ਲੰਬੇ ਸਮੇਂ ਤੱਕ ਰੱਖਣਾ, ਮੈਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਨਹੀਂ ਪਾਉਣਾ ਗਾ, ਇਸ ਤਰ੍ਹਾਂ ਹੀ ਰੱਖੂੰਗੀ ਇਹਨੂੰ। ਤੇ ਜਦੋਂ ਬੱਚਿਆਂ ਨੇ ਖਾਣੀ ਹੋ, ਸੌਰੀ ਜੀ, ਜਦੋਂ ਬੱਚਿਆਂ ਨੇ ਖਾਣਾ ਹੋਇਆ ਕਰੂ, ਉਦੋਂ ਇਹ ਕੱਢ ਲਿਆ ਕਰਨਗੇ, ਉਦੋਂ ਤੁਸੀਂ ਇਹਦੇ ਵਿੱਚ ਕੇਲਾ ਵਗੈਰਾ ਪਾ ਸਕਦੇ ਆ। ਤੇ ਜੇ ਤੁਸੀਂ ਹੁਣੀ ਜਿਵੇਂ ਇੱਕ ਅੱਧੇ ਦਿਨ 'ਚ ਹੀ ਖਾਣੀ ਆ, ਤਾਂ ਫਿਰ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਲਿਓ ਤੇ ਇਹਨੂੰ ਖਾ ਸਕਦੇ ਆ, ਠੀਕ ਹੈ, ਫਿਰ ਖਰਾਬ ਨਹੀਂ ਹੁੰਦਾ ਕਿਉਂਕਿ ਉੱਲੀ ਨਹੀਂ ਆਉਂਦੀ ਹੈਗੀ। ਇਹ ਹੁਣ ਆਪਣੇ ਮਹੀਨੇ ਤੋਂ ਡੇਢ ਮਹੀਨੇ ਤੱਕ ਫਰਿੱਜ ਦੇ ਵਿੱਚ ਬਹੁਤ ਵਧੀਆ ਰਹੂਗੀ। ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਨਹੀਂ ਪਾਈ ਹੈਗੀ ਹੋਰ, ਤੇ ਨਾ ਹੀ ਇਹ ਖਰਾਬ ਹੋਵੇ। ਇੱਧਰ ਆਪਾਂ ਕੁੱਕਰ ਰੱਖ ਲਿਆ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ। ਇਹਨੂੰ ਪੂਰਾ ਗਰਮ ਕਰਕੇ ਇੱਕ ਵਾਰੀ ਥੋੜ੍ਹਾ ਜਿਹਾ ਠੰਡਾ ਕਰ ਲਿਆ। ਹੁਣ ਆਪਾਂ ਹਿੰਗ ਪਾ ਦਿੰਦੇ ਹਾਂ, ਜੀਰਾ, ਇਹ ਹੈਗਾ ਪਿਆਜ਼, ਲਸਣ, ਅਦਰਕ ਤੇ ਹਰੀ ਮਿਰਚ। ਇਹ ਸਾਰੇ ਨੂੰ ਆਪਾਂ ਇਕੱਠੇ ਪਾ ਦਿੰਦੇ ਹਾਂ।
ਇਹ ਆਪਣਾ ਹੁਣ ਚੰਗੀ ਤਰ੍ਹਾਂ ਲਸਣ ਪਿਆਜ਼ ਇਹ ਸਾਰਾ ਭੁੰਨਿਆ ਗਿਆ ਤੇ ਇਹਦੇ ਵਿੱਚ ਆਪਾਂ ਨਮਕ, ਹਲਦੀ ਤੇ ਮਿਰਚ ਪਾਵਾਂਗੇ। ਮਸਾਲਾ ਨਹੀਂ ਪਾਉਂਦੇ ਕਿਉਂਕਿ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹੁੰਦੇ ਆ ਕੱਦੂ ਦੀ ਸਬਜ਼ੀ ਦੇ ਵਿੱਚ। ਇਹਨੂੰ ਆਪਾਂ ਹਿਲਾ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ ਤਾਂ ਜੋ ਇਹ 'ਚ ਮਸਾਲੇ ਫੁੱਲ ਜਾਣ। ਥੋੜ੍ਹੀ ਦੇਰ ਸੇਕ ਲਵਾ ਲੈਂਦੇ ਹਾਂ। ਜਦੋਂ ਆਪਾਂ ਨਾਲ ਦੀ ਨਾਲ ਸਬਜ਼ੀ ਦੇ ਵਿੱਚ ਮਸਾਲਾ ਪਾ ਕੇ ਤੇ ਆਪਾਂ ਇਹਨੂੰ ਪਾਣੀ ਪਾ ਦਿੰਦੇ ਹਾਂ ਨਾ, ਮਸਾਲੇ ਚੰਗੀ ਤਰ੍ਹਾਂ ਭੁੱਜ ਜਾਂਦੇ ਆ। ਹੁਣ ਇਹਨੂੰ ਉਬਾਲ ਆ ਗਿਆ ਤੇ ਆਪਾਂ ਕੱਦੂ ਪਾ ਦਿਆਂਗੇ ਵਿੱਚ। ਕੱਦੂ ਦੀ ਸਬਜ਼ੀ ਵੈਸੇ ਵੀ ਵਧੀਆ ਸਵਾਦ ਲੱਗਦੀ ਆ ਤੇ ਦੁੱਧ ਪਾ ਕੇ ਜ਼ਿਆਦਾ ਸਵਾਦ ਲੱਗਦੀ ਆ। ਸਾਡੇ ਮਾਲਵੇ ਦੇ ਵਿੱਚ ਦੁੱਧ ਵਾਲੀ ਸਬਜ਼ੀ ਜ਼ਿਆਦਾ ਬਣਾਉਂਦੇ ਆ, ਇਸ ਕਰਕੇ ਆਪਾਂ ਤਾਂ ਦੁੱਧ ਵਾਲੀ ਹੀ ਬਣਾਵਾਂਗੇ। ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਸੀ ਤੇ ਹੁਣ ਇਹਦੇ ਵਿੱਚੋਂ ਹੀ ਪਾਣੀ ਨਿਕਲ ਆਊਗਾ ਕੱਦੂ ਚੋਂ, ਲੋੜ ਹੀ ਨਹੀਂ ਪੈਣੀ ਪਾਣੀ ਪਾਉਣ ਦੀ। ਦੋ ਤੋਂ ਤਿੰਨ ਵਿਸਲਾਂ ਵਜਾ ਲਾਂਗੇ। ਆਪਣੀਆਂ ਚਾਰ ਪੰਜ ਸੀਟੀਆਂ ਵਜਾ ਲਈਆਂ ਆਪਾਂ ਕੱਦੂ ਦੀ ਤੇ ਆਪਣੀ ਕੱਦੂ ਦੀ ਸਬਜ਼ੀ ਵਧੀਆ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ। ਬਹੁਤ ਵਧੀਆ ਬਣ ਗਈ, ਕਿਉਂਕਿ ਘਰ ਦਾ ਕੱਦੂ ਸੀ ਨਾ, ਤੇ ਵਧੀਆ ਕੂਲੀ ਕੂਲੀ ਬਣ ਗਈ। ਮੈਂ ਹੁਣ ਇਹਦੇ ਵਿੱਚ ਦੁੱਧ ਪਾਉਂਦੀ ਹਾਂ। ਆਪਣੀ ਕੱਦੂ ਦੀ ਸਬਜ਼ੀ ਬਣ ਗਈ, ਵਧੀਆ ਘੁਲ ਗਈ। ਤੇ ਹੁਣ ਨਾ ਆਪਾਂ ਇਹਦੇ ਵਿੱਚ 2 ਚਮਚੇ ਤਾਜ਼ੀ ਮਲਾਈ ਪਾ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਨਾਲ ਹੀ ਆਪਾਂ ਦੁੱਧ ਪਾ ਦਿੰਦੇ ਹਾਂ। ਅੱਧਾ ਗਲਾਸ ਮੈਂ ਦੁੱਧ ਦਾ ਪਾਇਆ। ਆਹ ਦੇਖੋ ਕਿੰਨੀ ਵਧੀਆ ਬਣ ਗਈ। ਇਹਨੂੰ ਮੈਂ ਬੰਦ ਕਰਕੇ ਇੱਧਰ ਰੱਖ ਦਿੰਦੀ ਹਾਂ। ਤੇ ਇੱਧਰ ਆਪਣੀ ਇਹ ਵਾਲੀ ਚਟਨੀ ਵੀ ਬਣ ਕੇ ਤਿਆਰ ਹੋ ਗਈ ਆ। ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਆਪਣਾ ਇੱਕ ਇਹ ਹੈਗਾ 1 ਕਿਲੋ ਵਾਲਾ ਜਾਰ ਆ, ਥੋੜ੍ਹੀ ਜਿਹੀ ਘੱਟ ਬਣੀ ਆ। ਆਹ ਦੇਖੋ।
ਜਿਹੜੀ ਘਰ ਦੀ ਹੁਣ ਆਪਾਂ ਇਹਦੇ ਵਿੱਚ ਆਪਾਂ ਨੂੰ ਪਤਾ ਆਪਾਂ ਕੋਈ ਵੀ ਕੈਮੀਕਲ ਵਗੈਰਾ ਕੁਛ ਨਹੀਂ ਆਪਾਂ ਇਹਦੇ ਵਿੱਚ ਪਾਇਆ ਤੇ ਘਰ ਦੀ ਬਣੀ ਹੋਈ ਆ ਤੇ ਬਹੁਤ ਵਧੀਆ ਲੱਗਦੀ ਆ। ਤੇ ਕੱਲ੍ਹ ਨੂੰ ਹੈਗੀ ਦੀਵਾਲੀ ਤੇ ਦੀਵਾਲੀ ਵਾਲੇ ਦਿਨ ਪਕੌੜਿਆਂ ਨਾਲ ਇਹ ਖਾਧੀ ਜਾਊਗੀ। ਸਬਜ਼ੀ ਆਪਣੀ ਦੇਖੋ ਬਣ ਕੇ ਹੋ ਗਈ ਰੈਡੀ ਤੇ ਇੱਧਰ ਆਪਣੀ ਚਟਨੀ। ਜੇਕਰ ਤੁਹਾਨੂੰ ਇਹ ਮੇਰੀ ਰੈਸਪੀ, ਇਹਨਾਂ ਦੋਨਾਂ ਰੈਸਪੀ ਦੇ ਵਿੱਚ ਕੋਈ ਵੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।